Diwali ਦਾ ਤਿਉਹਾਰ ਸਿਰ ਤੇ ਆ ਤੇ ਹਰੇਕ ਇੱਕ ਘਰ ਨੂੰ ਇਹੀ ਰਹਿੰਦਾ ਕਿ ਸਾਰੇ ਘਰ ਦੀ ਸਜਾਵਟ ਕਰਾਈ ਜਾਵੇ ਤੇ ਸਾਫ਼ ਸਫਾਈ ਕੀਤੀ ਜਾਵੇ, ਤੇ ਅਸੀਂ ਤੁਹਾਡੇ ਲਈ ਇੱਕ ਵਧੀਆ ਆਫਰ ਵੀ ਕਹਿ ਸਕਦੇ ਹਾਂ ਤੇ ਵਧੀਆ ਜਿਹੜੀ ਆ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਵੀ ਮਿਲੂਗੀ, ਜਿਸ ਨਾਲ ਤੁਸੀਂ ਘਰ ਨੂੰ ਵਧੀਆ ਸਾਫ਼ ਸੁੰਦਰ ਬਣਾ ਸਕੋਗੇ। ਕਿਉਂਕਿ ਜਿਹੜਾ ਅੱਜ ਦਾ ਟਾਈਮ ਆ, ਵਾਲਪੇਪਰ ਦਾ ਟਾਈਮ ਆ। ਜੇਕਰ ਦੇਖਿਆ ਜਾਵੇ ਤਾਂ ਰੰਗ ਰੋਗਨ ਨੂੰ ਛੱਡ ਕੇ ਲੋਕ ਜ਼ਿਆਦਾਤਰ ਵਾਲਪੇਪਰ ਵਾਲੇ ਕੰਮ ਵਾਲੇ ਪਾਸੇ ਜਾ ਰਹੇ ਆ, ਕਿਉਂਕਿ ਵਾਲਪੇਪਰ ਲਵਾਉਣਾ ਵੀ ਸੌਖਾ ਤੇ ਜਿਹੜਾ ਇਹਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ ਹੋਈ ਆ, ਜਿਹਦੀਆਂ ਤਸਵੀਰਾਂ ਤੁਹਾਨੂੰ ਵਿੱਚ ਦਿਖਾਵਾਂਗੇ ਵੀ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਉਹ ਲੜਕਾ ਬੈਠਾ ਜਿਹੜਾ ਇਹ ਵਾਲਪੇਪਰ ਦਾ ਕੰਮ ਕਰਦਾ ਵਾ, ਤੇ ਕੀ ਰੇਟ ਨੇ, ਕਿਸ ਤਰ੍ਹਾਂ ਜਿਹੜਾ ਇਹ ਅ, ਫੁੱਟਾਂ ਦੇ ਹਿਸਾਬ ਨਾਲ ਕਰਦੇ ਆ ਜਾਂ ਕੋਈ ਕਮਰੇ ਦਾ ਹਿਸਾਬ ਹੁੰਦਾ, ਗੱਲਬਾਤ ਕਰਾਂਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ। ਅ, ਕੀ ਨਾਮ ਆਪਣਾ?
ਗਗਨਦੀਪ।
ਜਿਹੜਾ ਆਪਾਂ ਵਾਲਪੇਪਰ ਦਾ ਕੰਮ ਕਰਦੇ ਆ, ਇਹ ਜਿਹੜਾ ਮਤਲਬ ਕੀ ਰੇਟ ਰੂਟ ਕਿਵੇਂ ਹੁੰਦੇ ਇਹਨਾਂ ਦੇ, ਫੁੱਟਾਂ ਦੇ ਹਿਸਾਬ ਨਾਲ ਹੁੰਦੇ, ਡਿਜ਼ਾਈਨਿੰਗ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਦਾ ਜੀ?
ਇਹ ਸਕੁਅਰ ਫੁੱਟ ਹੁੰਦਾ ਵੀਰੇ।
ਅੱਛਾ।
ਤੇ ਸਕੁਅਰ ਫੁੱਟ ਹੁੰਦਾ ਮਤਲਬ ਵੀ ਜਿਹੜਾ ਆਪਾਂ ਬਲੈਕ ਆਊਟ ਦਾ ਕੱਪੜਾ ਉਹ ਬਾਰਾਂ ਰੁਪਏ ਲਗਾ ਕੇ ਦੇ ਰਹੇ ਹਾਂ।
ਇਹ ਬਲੈਕ ਆਊਟ ਦਾ ਮਤਲਬ ਕੀ ਹੁੰਦਾ ਜੀ?
ਇਹ ਹੈਵੀ ਕੱਪੜਾ ਹੁੰਦਾ ਜਿਹੜਾ ਇੱਕ ਵਾਈਟ ਆਉਂਦਾ, ਇਹਦੇ ਬੈਕਗ੍ਰਾਉਂਡ ਜਿਹੜੀ ਹੁੰਦੀ ਆ ਬਲੈਕ ਹੁੰਦੀ ਹੈ ਵੀਰੇ।
ਅੱਛਾ।
ਤੇ ਇਹ ਤਾਂ ਕਰਕੇ ਵੀ ਇਹ ਬਲੈਕ ਜਿਹੜਾ ਹੁੰਦਾ ਵੀ ਇਹ ਆਪਾਂ ਬਾਰਾਂ ਰੁਪਏ ਲਾ ਕੇ ਦੇ ਰਹੇ ਹਾਂ ਰੂਮ।
ਅੱਛਾ, ਇਹ ਮਤਲਬ ਜਿਹੜਾ ਬਾਰਾਂ ਰੁਪਏ ਤੁਸੀਂ ਅ, ਲਾ ਕੇ ਦਓਗੇ ਤੇ ਡਿਜ਼ਾਈਨਿੰਗ ਜਿਹੜੀ ਹੁੰਦੀ ਉਹਦਾ ਖਰਚਾ ਵੱਖਰਾ ਕਿ ਇੱਕ?
ਨਹੀਂ ਨਹੀਂ ਨਹੀਂ, ਵਿੱਚ ਹੀ ਸਾਰਾ ਕੁਝ ਹੋਊਗਾ ਜੀ।
ਅੱਛਾ, ਵੀ ਡਿਜ਼ਾਈਨ ਕੋਈ ਵੀ ਪਵਾ ਸਕਦਾ?
ਹਾਂਜੀ ਹਾਂਜੀ, ਕੋਈ ਮਰਜ਼ੀ ਡਿਜ਼ਾਈਨ ਪਵਾ ਲਓ ਜੀ।
ਭਲਾ ਉਹਦੀਆਂ ਫੋਟੋਆਂ ਹੀ ਲਵਾ ਲਓ।
ਹਾਂਜੀ ਹਾਂਜੀ, ਕੁਛ ਮਰਜ਼ੀ ਕਰਵਾ ਲਓ ਜੀ ਇਹਦੇ ਵਿੱਚ।
ਅੱਛਾ, ਯਾਨੀ ਕਿ ਇੱਕ, ਤੁਸੀਂ ਸਕੁਅਰ ਫੁੱਟ ਬਾਰਾਂ ਰੁਪਏ ਲੈਣੇ ਨਾ?
ਹਾਂਜੀ ਹਾਂਜੀ, ਬਾਰਾਂ ਰੁਪਏ ਸਕੁਅਰ ਫੁੱਟ ਲੈਂਦੇ ਆ। ਜਿਹੜਾ ਆਪਾਂ ਸਿੰਪਲ ਦਾ ਕੰਮ ਆ ਉਹ ਦਸ ਰੁਪਏ ਕਰਦੇ ਆ ਜੀ। ਜੇ ਸਿੰਪਲ ਵਾਈਟ ਕਿਸੇ ਨੇ ਲਵਾਉਣਾ ਉਹ ਦਸ ਰੁਪਏ ਲਾ ਕੇ ਦਿੰਦੇ
ਸਿੰਪਲ ਉਵੇਂ ਮਤਲਬ ਕੱਪੜਾ ਹਲਕਾ ਹੋਊਗਾ?
ਹਾਂ। ਹਾਂਜੀ, ਉਹ ਕੱਪੜਾ ਹਲਕਾ ਹੋਊਗਾ ਜੀ।
ਡਿਜ਼ਾਈਨ ਉੱਤੇ ਜਿਹੜਾ ਮਰਜ਼ੀ ਪਵਾ ਲਓ।
ਹਾਂਜੀ, ਡਿਜ਼ਾਈਨ ਉੱਤੇ ਵੀ ਜਿਹੜਾ ਮਰਜ਼ੀ ਪਵਾ ਲਓ ਜੀ।
ਅੱਛਾ, ਇਹ ਇਹ ਫੁੱਟਾਂ ਦੇ ਹਿਸਾਬ ਨਾਲ ਹੀ ਚੱਲੂਗਾ ਕਿ ਜਾਂ ਵੈਸੇ ਵੀ ਹੋ ਜਾਂਦਾ ਵੀ ਇੱਕ ਕਮਰਾ ਮੰਨ ਲਓ ਦਸ ਬਾਈ ਦਸ ਦਾ, ਉਵੇਂ ਵੀ ਠੇਕਾ ਵੀ ਕਰ ਲਓ?
ਹਾਂਜੀ, ਉਹ ਠੇਕੇ ਬਾਵਜੂਦ ਵੀ ਜੇ ਕੋਈ ਸਾਈਜ਼ ਦੱਸ ਦੂਗਾ ਤਾਂ ਅਸੀਂ ਉਸ ਹਿਸਾਬ ਨਾਲ ਵੀ ਕਿਸੇ ਨਾਲ ਕਰ ਲਾਂਗੇ। ਤੇ ਜੇ ਮਤਲਬ ਵੀ ਅਸੀਂ ਵੈਸੇ ਤਾਂ ਅਸੀਂ ਆਪ ਜਾ ਕੇ ਘਰੇ ਮੈਜਰਮੈਂਟ ਕਰਦੇ ਹਾਂ, ਫੀਤਾ ਮਾਰਦੇ ਹਾਂ ਅਸੀਂ ਘਰੇ ਜਾ ਕੇ। ਫਿਰ ਉਹਦੇ ਕਰਕੇ ਵੀ ਸਾਨੂੰ ਆਪ ਨੂੰ ਜਿਹੜਾ ਅੱਖੀ ਵੇਖੀ ਚੀਜ਼ ਹੁੰਦੀ ਆ ਉਹ ਕੁਝ ਹੋਰ ਹੁੰਦੀ ਹੈ, ਜੇ ਗਾਹਕ ਦੇ ਦੱਸਣ ਬਾ- ਮੁਤਾਬਕ ਕੋਈ ਚੀਜ਼ ਹੋਰ ਹੁੰਦੀ।
ਤੁਸੀਂ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਮੈਨੂੰ ਇਹ ਸਤਾਰਾਂ ਅਠਾਰਾਂ ਸਾਲ ਹੋ ਗਏ ਇਸ ਲਾਈਨ 'ਚ ਜੀ।
ਪੂਰੇ ਪੰਜਾਬ ਦੇ ਵਿੱਚ ਹੀ ਘੁੰਮਦੇ?
ਹਾਂਜੀ, ਆਲ ਪੰਜਾਬ ਕੰਮ ਕਰਦੇ ਹਾਂ।
ਜਿਵੇਂ ਬਹੁਤ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਆ ਜਾਂਦੀਆਂ ਵੀ ਵਾਲਪੇਪਰ ਜਿਹੜਾ ਲਵਾਇਆ ਹੁੰਦਾ, ਜਦੋਂ ਇਹ ਕੰਧਾਂ ਦੇ ਉੱਪਰ ਜਿੱਥੋਂ ਸੀਮੈਂਟ ਝੜਦਾ, ਪਿੱਛੇ ਜੀਵ ਜੰਤੂ ਪੈਦਾ ਹੋਣ ਲੱਗ ਜਾਂਦੇ।
ਨਹੀਂ ਨਹੀਂ, ਇਹਦੇ ਵਿੱਚ ਜੀਵ ਜੰਤੂ ਪੈਦਾ ਨਹੀਂ ਹੁੰਦੇ ਜੀ।
ਹੂੰ।
ਇਹ ਫਲੈਕਸ ਦੇ ਉਹ ਇੱਕ ਵਾਲਪੇਪਰ ਹੁੰਦਾ, ਉਹ ਹੁੰਦਾ ਇੱਕੀ ਇੰਚ ਵਾਲਾ, ਛੋਟਾ ਹੁੰਦਾ ਵਾਲਪੇਪਰ, ਤੇ ਉਹ ਮਤਲਬ ਕਾਗਜ਼ ਹੁੰਦਾ ਨਾ ਜਿਹੜਾ ਕਾਗਜ਼, ਮਤਲਬ ਵੀ ਉਹ ਨਾ ਛੋਟਾ ਹੁੰਦਾ ਤੇ ਉਹ ਕਾਗਜ਼ ਹੁੰਦਾ ਜੀ, ਕਾਗਜ਼ ਦੇ ਵਿੱਚ ਨਾ ਮਤਲਬ ਵੀ ਜਿਵੇਂ ਆਪਾਂ ਕਹਿ ਦਈਏ ਕਾਪੀ ਦਾ ਪੰਨਾ, ਉਹ ਚੀਜ਼ ਹੁੰਦੀ ਆ, ਉਹ ਪਾਣੀ ਨਾਲ ਗਲ ਜਾਂਦੀ ਆ। ਜੇ ਸਲਾਬ ਚੜੂਗੀ ਤਾਂ ਉਹ ਅਕਸਰ ਗਲੂਗੀ, ਵਿੱਚ ਕਾਲਸ ਬਣ ਜਾਂਦੀ ਹੈ, ਉਹ ਚੀਜ਼ ਨਹੀਂ ਹੁੰਦੀ। ਇਹ ਤਾਂ ਇਹ ਇੱਕ ਪਲਾਸਟਿਕ ਵਿੱਚ ਮਿਕਸ ਹੁੰਦੀ ਹੈ ਜੀ।
ਓਕੇ, ਵੀ ਇਹ ਖਰਾਬ ਨਹੀਂ ਹੁੰਦਾ ਗਾ।
ਖਰਾਬ ਨਹੀਂ।
ਕਿੰਨੇ ਕੁ ਟਾਈਮ ਦੀ ਇਹਦੀ ਜਿਹੜੀ ਗਾਰੰਟੀ ਹੁੰਦੀ ਵੀ ਮਤਲਬ ਬਾਕੀ?
ਅਸੀਂ ਦਸ ਸਾਲ ਦੀ ਗਾਰੰਟੀ ਦਿੰਦੇ ਆ।
ਅੱਛਾ।
ਤੇ ਮਤਲਬ ਵੀ ਊਂ ਜੇ ਕੋਈ ਦਸ ਸਾਲਾਂ ਬਾਅਦ ਵੀ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤਾਂ ਅਸੀਂ ਅਗਲੇ ਦੇ ਘਰੇ ਚੱਲ ਮਾੜਾ ਮੋਟਾ ਅਗਲਾ ਖਰਚਾ ਪਾਣੀ ਸਾਨੂੰ ਦੇ ਦੇ ਤੇ ਅਸੀਂ ਰਿਪੇਅਰ ਵੀ ਕਰ ਦਿੰਦੇ ਹਾਂ ਉਹਦੀ।
ਬਈ ਕੱਟ ਵਗੈਰਾ ਨਾ ਲੱਗਿਆ ਹੋਵੇ।
ਹਾਂਜੀ ਹਾਂਜੀ, ਕੱਟ ਵਗੈਰਾ ਨੇ।
ਕੱਟ ਜਿਵੇਂ ਕੱਟ ਵੈਸੇ ਪਾਟ ਜਾਂਦਾ, ਊਂ ਪਾਟ ਜੇ, ਉਹਦੀ ਨਹੀਂ ਗਾਰੰਟੀ ਗੀ ਵੀ ਵੇ ਲੈ ਜੇ ਜਾਂ ਕੁਛ ਹੋ ਜੇ, ਉਵੇਂ ਹੈਗੀ?
ਹਾਂਜੀ ਹਾਂਜੀ ਹਾਂਜੀ, ਉਹ ਲੈ ਜੇ, ਹਾਂ, ਉਹਦੀ ਗਾਰੰਟੀ ਹੈ।
ਜਾਂ ਇਹਦੇ ਮਤਲਬ ਡਿਜ਼ਾਈਨਿੰਗ ਦਾ ਕਲਰ ਉੱਡ ਜੇ?
ਨਹੀਂ, ਕਲਰ ਦੀ ਤਾਂ ਸਾਡੀ ਉਮਰ ਭਰ ਦੀ ਗਾਰੰਟੀ ਹੋਊਗੀ।
ਕਲਰ ਨਹੀਂ ਆਉਂਦਾ।
ਹਾਂਜੀ, ਕਲ ਕਲਰ ਦੀ ਗਾਰੰਟੀ ਮਤਲਬ ਉਮਰ ਭਰ ਦੀ ਹੋਊਗੀ, ਕਲਰ ਨੂੰ ਨਹੀਂ ਕੁਛ ਹੁੰਦਾ ਜੀ।
ਉਂਝ ਵੈਸੇ ਰੇਟ ਇਹਦਾ ਕੀ ਚੱਲਦਾ ਪਿਆ? ਤੁਸੀਂ ਕਹਿੰਦੇ ਵੀ ਅਸੀਂ ਬਾਰਾਂ ਰੁਪਏ ਲੈਨੇ ਆ, ਉਹ ਵੀ ਬਾਰਾਂ ਰੁਪਏ?
ਇਹਦਾ ਨਹੀਂ ਨਹੀਂ, ਇਹ ਸੋਲਾਂ ਸਤਾਰਾਂ ਰੁਪਏ ਰੇਟ ਚੱਲਦਾ ਪਿਆ ਜਿਹੜਾ ਜੀ ਇਹ ਬਲੈਕ ਆਊਟ ਦਾ ਕੱਪੜਾ ਜੀ।
ਅੱਛਾ, ਤੁਸੀਂ ਇਹ ਦੀਵਾਲੀ ਕਰਕੇ ਰੇਟ ਘਟਾਏ ਹੋਏ?
ਹਾਂਜੀ, ਦੀਵਾਲੀ ਕਰਕੇ ਰੇਟ ਘਟਾਏ ਆ ਤੇ ਜੇ ਕੋਈ ਮਤਲਬ ਆ ਪੂਰੀ ਕੋਠੀ ਦਾ ਕੰਮ ਕਰਾਉਂਦਾ ਤੇ ਆਪਾਂ ਰਸੋਈ ਉਹਨੂੰ ਫ੍ਰੀ ਲਾ ਕੇ ਦੇਵਾਂਗੇ।
ਅੱਛਾ, ਵੀ ਇਹ ਆਫਰ ਹੀ ਆ ਵੀ ਰਸੋਈ ਫ੍ਰੀ ਕਰਾ ਦੋ।
ਹਾਂਜੀ ਹਾਂਜੀ, ਰਸੋਈ ਫ੍ਰੀ ਕਰਕੇ ਦੇਵਾਂਗੇ।
ਤੁਹਾਨੂੰ ਕਿਤੋਂ ਵੀ ਆਰਡਰ ਆਵੇ, ਪੂਰੇ ਪੰਜਾਬ 'ਚ ਕਰ ਸਕਦੇ ਹੋ ਕੰਮ ਕਿਤੇ?
ਹਾਂ ਹਾਂਜੀ ਹਾਂਜੀ, ਜਿੱਥੋਂ ਮਰਜ਼ੀ ਆਪਾਂ ਮਤਲਬ ਮੈਂ ਕਰਦਾ ਹੀ ਹਾਂ ਹੁਣ। ਮੇਰਾ ਮੇਰਾ ਵੈਸੇ ਮੈਂ ਰਹਿੰਦਾ ਤਾਂ ਮੁਕਤਸਰ ਹਾਂ, ਪਰ ਮੈਂ ਇੱਥੇ ਚੰਨੂਆਂ ਨੇ ਕੰਮ ਕਰਨ ਹੀ ਆਇਆ ਸੀਗਾ ਇੱਥੇ ਸਪੈਸ਼ਲ।
ਹੂੰ।
ਇਹਨਾਂ ਦੇ ਮੈਂ ਪਹਿਲਾਂ ਕੋਈ ਅੱਠ ਸਾਲ ਪਹਿਲਾਂ ਕੰਮ ਕਰਕੇ ਗਿਆ ਸੀ ਇਹਨਾਂ ਦੇ ਇੱਥੇ ਚੰਨੂਆਂ ਨੇ ਪਿੰਡ।
ਅੱਛਾ। ਹੂੰ।
ਇਹ ਉਹਨਾਂ ਦੀ ਸਿਸਟਰ ਦਾ ਘਰ ਆ ਤੇ ਇੱਥੇ ਤਾਂ ਕਰਕੇ ਲਾਣ ਆਏ ਸੀਗੇ, ਉਹਨਾਂ ਨੇ ਬੁਲਾਇਆ ਸੀ।
ਅ, ਬਿਲਕੁਲ ਦੋਸਤੋ, ਜਿਵੇਂ ਅ, ਰੰਗ ਦੀ ਗੱਲ ਕੀਤੀ, ਰੰਗ ਤੇ ਬਹੁਤ ਪੈਸੇ ਲੱਗ ਜਾਂਦੇ ਤੇ ਇਹਦੀ ਗਾਰੰਟੀ ਵੀ ਦਿੰਦੇ, ਦਸ ਸਾਲ ਦੀ ਗਾਰੰਟੀ ਜਿਹੜੀ ਦੇ ਰਹੇ ਆ ਕਿ ਜੇ ਇਹਦਾ ਰੰਗ ਉੱਡ ਜੇ ਜਾਂ ਇਹ ਲਹਿ ਜੇ, ਕਿਉਂਕਿ ਜਿਹੜਾ ਸਲਾਬ ਆਉਂਦੀ ਜ਼ਿਆਦਾਤਰ ਘਰਾਂ ਦੇ ਵਿੱਚ, ਉਹਦਾ ਕੋਈ ਹੱਲ ਛੇਤੀ ਲੱਭਦਾ ਨਹੀਂਗਾ, ਕਿਉਂਕਿ ਅ, ਦੁਬਾਰਾ ਜਿਹੜਾ ਪਲਾਸਟਰ ਕਰਾਉਣ ਫੇਰ ਸਲਾਬ ਤਾਂ ਆਉਂਦੀ ਰਹਿੰਦੀ ਆ, ਤੇ ਇਹ ਜਿਹੜਾ ਪੱਕਾ ਹੱਲ ਹੀ ਇੱਕ ਹਿਸਾਬ ਦਾ ਵੀ ਜਿਹੜੇ ਸਲਾਬ ਨਹੀਂ ਆਉਂਦੀ ਇਹ 'ਚ। ਤੇ ਰੇਟ ਜਿਹੜਾ ਸੋਲਾਂ ਸਤਾਰਾਂ ਰੁਪਏ ਦੀ ਜਗ੍ਹਾ ਇਹਨਾਂ ਦਾ ਜਿਹੜਾ ਬਾਰਾਂ ਰੁਪਏ ਰੇਟ ਆ, ਤੇ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਇਹ ਅ, ਕੰਮ ਕਰਕੇ ਦੇਣਗੇ। ਜੇ ਮੰਨ ਲਓ ਪੰਜਾਬ ਦੇ ਵਿੱਚ ਕਿਤੇ ਵਾਟ ਜ਼ਿਆਦੇ ਆ, ਤੁਸੀਂ ਆਪਦਾ ਖਰਚਾ ਕੋਈ ਅਲੱਗ ਤਾਂ ਨਹੀਂ ਰੱਖਦੇ?
ਹਾਂਜੀ, ਉਹ ਤੇਲ ਖਰਚਾ ਤਾਂ ਫਿਰ ਕਰਨਾ ਪੈਂਦਾ ਜੀ, ਕੋਈ ਗੱਲ ਨਹੀਂ। ਬਾਕੀ ਮਾੜਾ ਮੋਟਾ ਐਡਜਸਟਮੈਂਟ ਅੱਧਾ ਅਸੀਂ ਕਰ ਲਾਂਗੇ, ਅੱਧਾ ਉਹ ਕਰ ਦੇਣ, ਹਨਾ ਵੀ ਇੰਨਾ ਕੁ ਹੋ ਜਾਂਦਾ। ਜੇ ਦੋ ਹਜ਼ਾਰ ਦਾ ਮੱਚਣਾ ਤਾਂ ਕੋਈ ਹਜ਼ਾਰ ਰੁਪਈਆ ਉਹ ਕਰ ਦੇਣ, ਹਜ਼ਾਰ ਰੁਪਈਆ ਅਸੀਂ।
ਮਤਲਬ ਖੁੱਲੀ ਆਫਰ ਹੀ ਆ ਵੀ ਜਿਵੇਂ ਮਰਜ਼ੀ ਰਲ ਮਿਲ ਕੇ ਕਰ।
ਹਾਂਜੀ ਹਾਂਜੀ, ਰਲ ਮਿਲ ਕੇ ਜੀ।
ਅ, ਖੁੱਲੀ ਆਫਰ ਆ ਭਰਾ ਵੱਲੋਂ ਵੀ, ਕੋਈ ਚੱਕਰ ਨਹੀਂਗਾ ਵੀ ਤੁਸੀਂ ਕੰਮ ਕਰਵਾਓ। ਇਹਨਾਂ ਦਾ ਕੰਮ ਦੇਖੋ, ਕੰਮ ਬਹੁਤ ਵਧੀਆ ਕੰਮ ਕਰਦੇ ਨੇ, ਜਿਹਦੀਆਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਜਿਹੜੀਆਂ ਤਸਵੀਰਾਂ ਦਿਖਾ ਰਹੇ ਵੀ ਜਿਸ ਤਰ੍ਹਾਂ ਦੇ ਇਹਨਾਂ ਨੇ ਡਿਜ਼ਾਈਨ ਵਗੈਰਾ ਲਾਏ ਨੇ, ਤਾਂ ਜਿਹੜਾ ਬਾਘੇ ਪੁਰਾਣੇ ਕੰਮ ਹੋਇਆ ਉਹਦੀਆਂ ਵੀ ਤਸਵੀਰਾਂ ਦਿਖਾ ਰਹੇ ਆ, ਤੇ ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਇਹਨਾਂ ਨੇ ਜਿਹੜੇ ਕੰਮ ਕੀਤੇ ਨੇ ਉਹਦੀ ਵੀ ਡਿਜ਼ਾਈਨਿੰਗ ਦਿਖਾ ਰਹੇ ਆ। ਤੇ ਇਹ ਭਰਾ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਪੂਰੀ ਇਹਨਾਂ ਨੂੰ ਕੰਮ ਦੀ ਆਪਦੇ ਜਾਣਕਾਰੀ ਹੈ ਤੇ ਵਧੀਆ ਤਰੀਕੇ ਨਾਲ ਤੁਹਾਡਾ ਜਿਹੜਾ ਕੰਮ ਕਰਕੇ ਦੇਣਗੇ। ਇੱਕ ਵਾਰੀ ਜਿਹੜਾ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਆਪਾਂ ਹਲਕੇ ਬਾਘੇ ਪੁਰਾਣੇ ਦੇ ਵਿੱਚ ਹੀ ਬੈਠੇ ਆ ਤੇ ਇੱਥੋਂ ਦੇ ਜਿਹੜੇ ਲੋਕ ਆ ਉਹ ਇੱਕ ਵਾਰੀ ਇੱਧਰ ਆਪਣਾ ਇਹਨਾਂ ਤੋਂ ਕੰਮ ਜ਼ਰੂਰ ਕਰਵਾ ਕੇ ਵੇਖਣ, ਕਿਉਂਕਿ ਇਹ ਆਹ ਜਿਹੜੇ ਘਰ ਦੇ ਵਿੱਚ ਬੈਠੇ ਇੱਥੇ ਇਹਨਾਂ ਨੇ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ, ਜਿਹਦੀਆਂ ਵੀਡੀਓ ਵੀ ਤੁਹਾਨੂੰ ਦਿਖਾਈਆਂ, ਤੇ ਹੋਰ ਵੀ ਇਹਨਾਂ ਨੂੰ ਅੱਗੇ ਜਿਹੜਾ ਮੌਕਾ ਦਿਓ। ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਕੋਈ, ਉਹਦੇ ਲਈ ਵੱਖਰਾ ਡਿਸਕਾਊਂਟ ਕਰ ਸਕਦੇ ਹੋ?
ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ।
ਠੀਕ ਹੈ।
ਹਾਂਜੀ, ਆਹ ਦਸ ਦਿਨ ਵੀ ਸ਼ੇਅਰ ਕੀਤੀ ਅਸੀਂ ਤੇ ਕੋਈ ਗੱਲ ਨਹੀਂ।
ਜੇਕਰ ਵੀਡੀਓ ਸ਼ੇਅਰ ਕਰਕੇ ਕੋਈ ਆਉਂਦਾ, ਥੋੜਾ ਬਹੁਤਾ ਹੋਰ ਡਿਸਕਾਊਂਟ ਹੋ ਜਾਊਗਾ ਤੇ ਪੂਰਾ ਵਧੀਆ ਤੁਹਾਡੇ ਘਰ ਨੂੰ ਜਿਹੜਾ ਸ਼ਿੰਗਾਰ ਕੇ ਰੱਖ ਦੇਣਗੇ। ਜਿਹੜੇ ਵਾਲਪੇਪਰ ਬੜੇ ਘੈਂਟ ਵਾਲਪੇਪਰ ਨੇ ਤੇ ਸੋਹਣੇ ਸੋਹਣੇ ਡਿਜ਼ਾਈਨ ਆ, ਤੁਸੀਂ ਆਪਦੀਆਂ ਫੋਟੋਆਂ ਵੀ ਇਹਨਾਂ ਵਿੱਚ ਲਵਾ ਸਕਦੇ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਇਹਨਾਂ ਦਾ ਨੰਬਰ ਜਿਹੜਾ ਸਕਰੀਨ ਤੇ ਦਿੱਤਾ ਹੋਇਆ, ਜੇਕਰ ਕੰਮ ਕਰਵਾਉਣਾ ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ। ਧੰਨਵਾਦ।